ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਸਾਰੇ ਵੀਰਾਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਦੇ ਵਿੱਚ। ਤੇ ਵੀਰ, ਆਪਾਂ ਅੱਜ ਤੁਹਾਡੇ ਲਈ ਬਹੁਤ ਸਾਰੀਆਂ ਐਡਸ ਲੈ ਕੇ ਆਏ ਹਾਂ, ਜਿਹਦੇ ਵਿੱਚ ਜੀ ਤੂੜੀ ਵਾਲੇ ਰੀਪਰ, ਗੱਡੀਆਂ ਜੀ ਤੇ ਟਰੈਕਟਰ ਦੀਆਂ ਵੀਡੀਓ ਨੇ ਤੇ ਹੋਰ ਕਾਫੀ ਸਾਰੇ ਸੰਦ ਤੁਹਾਡੇ ਅਸੀਂ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਵੀਰ ਜੀ, ਦਸ਼ਮੇਸ਼ 517 ਦਾ ਰੀਪਰ ਹੈ ਜੀ ਤੇ 2014 ਮਾਡਲ ਹੈ ਜੀ। 1,35,000 ਰੁਪਏ ਦੀ ਵੀਰ ਨੇ ਇਹਦੀ ਡਿਮਾਂਡ ਰੱਖੀ ਹੈ ਜੀ। ਰਾਏਕੋਟ ਵੀਰ ਦਾ ਏਰੀਆ ਜੀ ਤੇ 60% ਵੀਰੇ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਵੀਰ ਤੇ ਬਹੁਤ ਵਧੀਆ ਕੰਡੀਸ਼ਨ ਦਾ ਰੀਪਰ ਹੈ ਵੀਰ ਇਹ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ 97819 13309, 97819 ਤੇ 13309 ਵੀਰ ਦਾ ਨੰਬਰ ਹੈ ਜੀ। ਤੇ ਇਹਨਾਂ ਦਾ ਇੱਕ ਟਰੈਕਟਰ ਹੈ ਵੀਰ ਜੀ, ਉਹ ਵੀ ਤੁਸੀਂ ਦੇਖੋਗੇ ਤੇ ਦੋਨੇ ਚੀਜ਼ਾਂ ਤੁਸੀਂ ਖਰੀਦ ਸਕਦੇ ਹੋ। ਅਲੱਗ-ਅਲੱਗ ਇਹਨਾਂ ਦਾ ਪ੍ਰਾਈਸ ਦਿੱਤਾ ਹੋਇਆ ਵੀਰ ਜੀ। ਦਸ਼ਮੇਸ਼ 517 ਤੂੜੀ ਵਾਲਾ ਰੀਪਰ, 2014 ਮਾਡਲ ਹੈ ਜੀ, 1,35,000 ਰੁਪਏ ਦੀ ਡਿਮਾਂਡ, A1 condition ਦਾ ਜੀ। ਮਾਡਲ ਦੇ ਹਿਸਾਬ ਨਾਲ ਰੀਪਰ ਦੀ ਕੰਡੀਸ਼ਨ ਜੀ ਬਹੁਤ ਹੀ ਵਧੀਆ ਪਈ ਹੈ ਜੀ। ਰਾਏਕੋਟ ਏਰੀਆ ਜੀ, 60% ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈਗੀ ਹੈ ਜੀ। ਜੇਕਰ ਸਾਡੇ ਚੈਨਲ ਤੇ ਜਦੋਂ ਵੀ ਕੋਈ ਵੀਡੀਓ ਚੜ੍ਹਦੀ ਹੈ ਤਾਂ ਉਹ ਵੀਡੀਓ ਦਾ ਜੇਕਰ ਮੈਸੇਜ ਤੁਹਾਡੇ ਕੋਲੇ ਨਹੀਂ ਆਉਂਦਾ ਵੀ ਅਸੀਂ ਵੀਡੀਓ ਪਾ ਦਿੱਤੀ ਹੈ ਜੀ, ਤਾਂ ਟਾਈਮ ਸਿਰ ਸਾਡੇ ਵੀਡੀਓ ਦੇ ਮੈਸੇਜ ਪਾਉਣ ਦੇ ਲਈ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊਗਾ ਜੀ, ਉਹਨੂੰ ਦਬਾ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਨਾਲ ਹੀ ਇੱਕ ਘੰਟੀ ਦਾ ਬਟਨ ਆਊ ਜੀ, ਉਹਨੂੰ ਦਬਾ ਲਿਓ। ਉਸ ਤੋਂ ਬਾਅਦ ਅਸੀਂ ਵੀਰ ਜੀ ਜਿਹੜੀ ਵੀ ਵੀਡੀਓ ਪਾਇਆ ਕਰਾਂਗੇ ਜੀ, ਪਾਉਣ ਸਾਰ ਤੁਹਾਡੇ ਕੋਲੇ ਉਹਦਾ ਇੱਕ ਮੈਸੇਜ ਚਲਿਆ ਜਾਇਆ ਕਰੂਗਾ ਤੇ ਤੁਸੀਂ ਕੋਈ ਵੀ ਵੀਡੀਓ ਮਿਸ ਨਹੀਂ ਕਰੋਗੇ ਵੀਰ ਜੀ। ਸਾਰੀਆਂ ਵੀਡੀਓ ਤੁਹਾਡੇ ਕੋਲੇ ਟਾਈਮ ਸਿਰ ਪਹੁੰਚਿਆ ਕਰਨਗੀਆਂ ਤੇ ਅਸੀਂ ਡੇਲੀ ਹੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਇਹ ਵੀਰ ਜੀ ਜਿਨ੍ਹਾਂ ਦਾ ਰੀਪਰ ਸੀਗਾ ਅੱਗੇ ਤੁਸੀਂ ਦੇਖਿਆ, ਉਹਨਾਂ ਦਾ ਹੀ ਟਰੈਕਟਰ ਹੈ ਵੀਰ ਤੇ ਇਹ ਦੋਨਾਂ ਚੀਜ਼ਾਂ ਸੇਲ ਲਈ ਨੇ ਵੀਰ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ, ਜੌਨ ਡੀਅਰ 5310 ਟਰੈਕਟਰ ਹੈ ਜੀ, 2007 ਮਾਡਲ ਹੈ ਜੀ, 4,35,000 ਰੁਪਏ ਦੀ ਡਿਮਾਂਡ ਹੈ ਵੀਰ। ਤੇ ਨਿਊ ਵਾਂਗੂ ਟਾਇਰ ਪਏ ਨੇ ਵੀਰ ਇਹਦੇ, ਅਗਲੇ ਟਾਇਰ ਬਿਲਕੁਲ ਨਵੇਂ ਨੇ ਵੀਰ, ਪਿਛਲੇ ਟਾਇਰ ਜਿਹੜੇ 70 ਤੋਂ 80 ਪੈਸੇ ਟਾਇਰ ਪਏ ਨੇ। ਨੰਬਰ ਵੀਰ ਉਹੀ ਰਹੂਗਾ 97819 13309, 97819 13309 ਕਿਸਾਨ ਵੀਰ ਦਾ ਨੰਬਰ ਹੈ ਜੀ। ਜੇਕਰ ਕੋਈ ਵੀ ਵੀਰ ਇਹ ਟਰੈਕਟਰ ਖਰੀਦਣਾ ਚਾਹੁੰਦਾ ਜੀ ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਵੀਰ ਜੀ, ਕਾਗਜ਼ ਵਗੈਰਾ ਸਭ ਕੁਝ ਓਕੇ ਨੇ। ਜੌਨ ਡੀਅਰ 5310 2007 ਮਾਡਲ, 4,35,000 ਰੁਪਏ ਦੀ ਡਿਮਾਂਡ, 70 ਤੋਂ 80 ਪੈਸੇ ਪਿਛਲੇ ਟਾਇਰ, ਅਗਲੇ ਟਾਇਰ ਬਿਲਕੁਲ ਨਵੇਂ ਪਏ ਨੇ ਜੀ। ਹੁੱਡ, ਛਤਰੀ, ਮਿਊਜ਼ਿਕ ਸਿਸਟਮ ਸਭ ਕੁਝ ਲੱਗਿਆ ਹੋਇਆ ਵੀਰ ਜੀ, ਸਾਰੀ ਐਸੈਸਰੀ ਨਾਲ ਹੈ ਵੀਰ ਦੇ।
ਟਰੈਕਟਰ ਦੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਜੀ। 4,35,000 ਦੀ ਡਿਮਾਂਡ ਹੈ ਵੀਰ, ਤੇ ਇਹ ਵੀਰ ਲਾਸਟ ਰੇਟ ਨਹੀਂ ਹੁੰਦਾ। ਤੁਸੀਂ ਮੌਕੇ ਤੇ ਕਿਸਾਨ ਵੀਰ ਨੂੰ ਜਦੋਂ ਡੀਲ ਕਰਨ ਲਈ ਜਾਂਦੇ ਹੋ ਤਾਂ ਉਦੋਂ ਰੇਟ ਵੀਰ ਉੱਪਰ ਨੀਚੇ ਹੋ ਜਾਂਦਾ ਹੈ, ਤੇ ਤੁਸੀਂ ਡੀਲ ਸਮੇਂ ਆਪਦਾ ਫਾਈਨਲ ਰੇਟ ਕਿਸਾਨ ਵੀਰ ਨੂੰ ਪੁੱਛ ਸਕਦੇ ਹੋ ਜੀ। ਤੇ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰਨ ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਚੈਨਲ ਨਾਲ ਜੁੜ ਸਕਣ ਤੇ ਉਹ ਫਾਇਦਾ ਚੱਕ ਸਕਣ ਵੀਰ ਜੀ ਟਰੈਕਟਰ ਮੰਡੀ ਦਾ ਜੀ। ਤੇ ਅੱਗੇ ਦੇਖ ਰਹੇ ਹੋ ਵੀ ਜਿਹੜਾ ਤੁਸੀਂ ਟਰੈਕਟਰ, ਇਹ ਹੈਗਾ ਜੀ ਫੋਰਡ 3600 ਓਲਡ ਮਾਡਲ ਟਰੈਕਟਰ ਹੈ ਜੀ। 1,50,000 ਰੁਪਏ ਦੀ ਵੀਰ ਨੇ ਇਹਦੀ ਡਿਮਾਂਡ ਰੱਖੀ ਹੈ ਜੀ। ਏਰੀਆ ਤੁਸੀਂ ਫੋਨ ਦੇ ਉੱਪਰ ਕਨਫਰਮ ਕਰ ਸਕਦੇ ਹੋ। 45 ਪੈਸੇ ਵੀਰੇ ਦੇ ਟਾਇਰ ਪਏ ਨੇ। ਇਹ ਵੀਰ ਜੀ ਪਿਛਲੇ ਟਾਇਰਾਂ ਦੀ ਕੰਡੀਸ਼ਨ ਦੱਸੀ ਜਾਂਦੀ ਹੈ, ਪਿਛਲੇ ਟਾਇਰ ਵੀਰੇ ਦੇ ਅੱਧੇ ਪਏ ਨੇ, ਯਾਨੀ ਕਿ 45 ਪੈਸੇ ਪਿਛਲੇ ਟਾਇਰ ਪਏ ਨੇ। ਕਿਸਾਨ ਵੀਰ ਦਾ ਨੰਬਰ ਸਾਰੇ ਵੀਰ ਨੋਟ ਕਰ ਲੈਣ, ਜਿਹੜਾ ਕਿ ਖੱਟੇ ਅੱਖਰਾਂ ਦੇ ਵਿੱਚ ਆ ਰਿਹਾ, 99910 ਤੇ 81066, 99910 81066 ਵੀਰ ਦਾ ਨੰਬਰ ਹੈ ਜੀ। ਹੁੱਡ ਲੱਗਿਆ ਹੋਇਆ, ਛਤਰੀ ਨਾਲ ਨਹੀਂ ਹੈਗੀ ਤੇ ਕੰਡੀਸ਼ਨ ਬਹੁਤ ਵਧੀਆ ਵੀਰ ਜੀ। ਫੋਰਡ 3600 ਓਲਡ ਮਾਡਲ ਟਰੈਕਟਰ ਹੈ ਵੀਰ ਜੀ। ਮਾਡਲ ਫੋਨ ਦੇ ਉੱਪਰ ਤੁਸੀਂ ਪੁੱਛ ਸਕਦੇ ਹੋ। 1.5 ਲੱਖ ਰੁਪਈਆ ਪ੍ਰਾਈਸ ਹੈ ਜੀ। ਏਰੀਆ ਵੀ ਵੀਰ ਤੁਸੀਂ ਫੋਨ ਦੇ ਉੱਪਰ ਕਨਫਰਮ ਕਰ ਸਕਦੇ ਹੋ। ਇੱਕ ਮੈਂ ਵੀਰ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਤੁਸੀਂ ਇਹ ਡਿਟੇਲ ਭੇਜਣੀ ਹੁੰਦੀ ਹੈ ਵੀਰ, ਇਹ ਚਾਰ ਪੰਜ ਗੱਲਾਂ ਹੀ ਹੁੰਦੀਆਂ, ਇਹ ਪ੍ਰੋਪਰ ਜ਼ਰੂਰ ਲਿਖ ਕੇ ਭੇਜਿਆ ਕਰੋ, ਯਾਨੀ ਕਿ ਟਰੈਕਟਰ ਕਿਹੜਾ ਹੈ, ਮਾਡਲ ਕਿਹੜਾ ਹੈ, ਪ੍ਰਾਈਸ, ਏਰੀਆ, ਟਾਇਰ। ਹੁਣ ਜਿਹੜੇ ਵੀਰਾਂ ਨੂੰ ਨਹੀਂ ਲਿਖਣਾ ਆਉਂਦਾ ਉਹਨਾਂ ਨੂੰ ਤਾਂ ਮੰਨਦੇ ਆ, ਹੁਣ ਜਿਹੜੇ ਵੀਰਾਂ ਨੇ ਅੱਧੀ ਜਾਣਕਾਰੀ ਦੇ ਰੱਖੀ ਵੀਰ, ਇਹਨਾਂ ਨੂੰ ਤਾਂ ਲਿਖਣਾ ਆਉਂਦਾ ਹੀ ਹੈਗਾ, ਤਾਂ ਇਹ ਵੀਰ ਪੂਰਾ ਲਿਖ ਦਿਆ ਕਰੋ ਤੇ ਤਾਂ ਕਿ ਐਡ ਤੁਹਾਡੀ ਪ੍ਰੋਪਰ ਲੱਗੇ, ਤੁਹਾਡਾ ਚੀਜ਼ ਵਧੀਆ ਸੇਲ ਹੋ ਸਕੇ ਤੇ ਉਨੀ ਹੀ ਛੇਤੀ ਤੁਹਾਡਾ ਵੀਰ ਇਹ ਜਿਹੜਾ ਟਰੈਕਟਰ ਹੈ ਜਾਂ ਕੋਈ ਵੀ ਸੰਦ ਹੈ, ਉਨੀ ਹੀ ਜਲਦੀ ਸੇਲ ਹੋ ਜਾਊਗਾ ਜੀ। ਤੇ ਇਹ ਫੋਟੋਆਂ ਤੇ ਜਾਣਕਾਰੀ ਤੇ ਡਿਪੈਂਡ ਕਰਦਾ ਵੀਰ ਜੀ, ਵਧੀਆ ਫੋਨ ਨਾਲ ਖਿੱਚ ਕੇ ਫੋਟੋਆਂ ਭੇਜਣੀਆਂ ਜੀ। ਇਹ ਕਿਸਾਨ ਵੀਰ ਦਾ ਸੰਦ ਕੋਈ 2-4 ਰੁਪਈਆਂ ਦੀ ਚੀਜ਼ ਤਾਂ ਹੈ ਨਹੀਂ, 5-7 ਲੱਖ ਦੀ ਚੀਜ਼ ਹੁੰਦੀ ਹੈ। ਤੇ ਜਿਹੜੇ ਤੁਸੀਂ ਐਡ ਲਵਾਉਣੀ ਹੈ ਵੀਰ, ਇੱਕ ਵਾਰੀ ਪ੍ਰੋਪਰ ਢੰਗ ਨਾਲ ਫੋਨ ਨੂੰ ਟੇਢਾ ਕਰਕੇ ਚਾਰੇ ਪਾਸਿਓਂ ਫੋਟੋਆਂ ਲੈ ਕੇ ਫਿਰ ਸਾਨੂੰ ਐਡ ਸੈਂਡ ਕਰਨੀ ਹੈ, ਤਾਂ ਕਿ ਪ੍ਰੋਪਰ ਤਰੀਕੇ ਨਾਲ ਆਪਾਂ ਕਿਸਾਨ ਵੀਰਾਂ ਅੱਗੇ ਐਡ ਰੱਖ ਸਕੀਏ ਤੇ ਪ੍ਰੋਪਰ ਤਰੀਕੇ ਨਾਲ ਉਹ ਦੇਖ ਸਕਣ ਟਰੈਕਟਰ ਨੂੰ ਜੀ। ਤੇ ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ, ਮੈਸੀ ਟਰੈਕਟਰ ਹੈ ਜੀ, 5245 DI tract ਹੈ ਜੀ। ਇਹ 2009 ਮਾਡਲ ਟਰੈਕਟਰ ਹੈ ਵੀਰ। ਇਹ 2,90,000 ਰੁਪਏ ਦੀ ਨੇ ਡਿਮਾਂਡ ਰੱਖੀ ਹੈ ਵੀਰ ਨੇ। ਲੁਧਿਆਣਾ ਵੀਰ ਦਾ ਏਰੀਆ ਜੀ। ਚਾਰੇ ਟਾਇਰ ਬਿਲਕੁਲ ਨਵੇਂ ਪਏ ਨੇ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ, ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, 98147 ਤੇ 55883, 98147 55883 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਤੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਹੁੱਡ ਛਤਰੀ ਲੱਗੇ ਹੋਏ ਨੇ ਜੀ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਵੀਰ। ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਵੀਰ ਜੀ A1 ਪਈ ਹੈ ਵੀਰ ਜੀ, ਨਾਲ ਦਾ ਰੰਗ ਹੈ, ਸਾਰਾ ਕੁਝ ਓਕੇ ਹੈ ਵੀਰ ਜੀ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਵੀਰ। ਮੈਸੀ 5245 DI 2009 model, 2,90,000 ਰੁਪਏ ਦਾ ਪ੍ਰਾਈਸ।
ਲੁਧਿਆਣਾ ਏਰੀਆ ਜੀ। ਟਾਇਰ ਬਿਲਕੁਲ ਨਵੇਂ ਪਏ ਨੇ ਜੀ। ਜੇਕਰ ਤੁਸੀਂ ਵੀ ਕੋਈ ਆਪਣੇ ਸੰਦ, ਕੋਈ ਟਰੈਕਟਰ ਟਰਾਲੀ, ਜਿੰਨੇ ਵੀ ਖੇਤੀਬਾੜੀ ਦੇ ਸੰਦ ਹੁੰਦੇ ਆ ਵੀਰ ਜੀ, ਉਹਨਾਂ ਦੀ ਐਡ ਸਾਡੇ YouTube channel ਤੇ ਬਿਲਕੁਲ ਫ੍ਰੀ ਦੇ ਵਿੱਚ ਕਰਾਉਣਾ ਚਾਹੁੰਦੇ ਹੋ ਜੀ, ਤਾਂ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਾਉਣ ਲਈ ਆਪਣੀ ਮਸ਼ੀਨਰੀ ਦੀਆਂ ਜੀ 5 ਤੋਂ 7 ਫੋਟੋਆਂ ਤੇ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਲਿਖੀ ਆ ਰਹੀ ਹੈ ਵੀਰ ਜੀ, ਇਦਾਂ ਲਿਖਣੀ ਹੈ, ਪ੍ਰੋਪਰ ਲਿਖਣੀ ਹੈ ਵੀਰ ਸਾਰਾ ਕੁਝ ਵੀ tractor model, price, area, tyre, ਇੱਕ ਫੋਨ ਨੰਬਰ, ਇਹ ਸਾਰੀ ਡਿਟੇਲ ਪ੍ਰੋਪਰ ਲਿਖ ਕੇ ਪ੍ਰੋਪਰ ਫੋਟੋਆਂ ਤੇ ਸਾਡੇ WhatsApp number ਤੇ ਸੈਂਡ ਕਰ ਦਿਓ। ਸਾਡਾ WhatsApp number ਚਿੱਟੇ ਅੱਖਰਾਂ ਦੇ ਵਿੱਚ ਥੱਲੇ ਆ ਰਿਹਾ ਜੀ, 88376 65987, 88376 65987। ਉਦੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਵੀਰ ਜੀ, ਕੋਈ ਖਰਚਾ ਨਹੀਂ ਐਡ ਲਵਾਉਣ ਦਾ, ਬਿਲਕੁਲ ਫ੍ਰੀ ਦੇ ਵਿੱਚ ਆਪਣੀ YouTube channel ਤੇ ਲਗਾ ਦਿਆਂਗੇ ਜੀ। ਤੁਹਾਨੂੰ ਕਾਫੀ ਸਹੂਲਤ ਮਿਲੂਗੀ ਜੀ ਆਪਣਾ ਟਰੈਕਟਰ ਸੇਲ ਕਰਨ ਦੇ ਵਿੱਚ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ, ਸਵਰਾਜ 735 FE tractor ਜੀ, 1998 ਮਾਡਲ ਟਰੈਕਟਰ ਹੈ ਜੀ। ਮਿਊਜ਼ਿਕ ਸਿਸਟਮ ਤੇ ਹੁੱਡ ਲੱਗੇ ਹੋਏ ਨੇ, ਸਾਰਾ ਕੰਮ ਓਕੇ ਹੈ ਵੀਰ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੈ ਨਹੀਂ ਟਰੈਕਟਰ 'ਚ ਵੀਰ ਜੀ। ਨਾਲ ਦਾ ਰੰਗ ਹੈ ਵੀਰ, ਕੰਡੀਸ਼ਨ A1 condition ਪਈ ਹੈ ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ। 1,90,000 ਰੁਪਿਆ ਡਿਮਾਂਡ ਰੱਖੀ ਹੈ ਵੀਰ ਨੇ। ਬਰਨਾਲਾ ਵੀਰ ਇਹਨਾਂ ਦਾ ਏਰੀਆ, 40% ਵੀਰ ਇਹਦੇ ਪਿਛਲੇ ਟਾਇਰ ਪਏ ਨੇ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, 9501558038, 9501558038 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਾਲ ਕਰਕੇ ਤੇ ਇਹ ਟਰੈਕਟਰ ਖਰੀਦ ਸਕਦੇ ਹੋ। ਤੇ ਸਵਰਾਜ 735 FE tract, 1998 model ਜੀ, 1,90,000 ਪ੍ਰਾਈਸ, ਬਰਨਾਲਾ ਵੀਰ ਦਾ ਏਰੀਆ ਤੇ 40% ਟਾਇਰ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਵੀਰ ਸਾਨੂੰ ਐਡਸ ਸੈਂਡ ਕਰਦੇ ਨੇ ਵੀਰ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜੀ ਤੁਸੀਂ ਐਡ ਭੇਜਣੀ ਜੀ, ਪ੍ਰੋਪਰ ਜੀ ਘਰ ਦੇ ਵਿੱਚ ਪੂਰੀ ਪ੍ਰਾਈਸ ਵਗੈਰਾ ਦੀ ਰਾਏ ਕਰਕੇ ਫਿਰ ਸਾਨੂੰ ਸਾਰੀ ਡਿਟੇਲ ਦੇਣੀ ਹੈ। ਇੱਕ ਵਾਰੀ ਅਸੀਂ ਜਿਹੜੀ ਵੀ ਡਿਟੇਲ ਆਪਣੀ ਵੀਡੀਓ ਦੇ ਵਿੱਚ ਲਿਖ ਦਿਆਂਗੇ ਜੀ, ਉਹ ਚੇਂਜ ਨਹੀਂ ਕੀਤੀ ਜਾਵੇਗੀ। ਕਈ ਕਿਸਾਨ ਵੀਰ ਐਡ ਭੇਜ ਕੇ ਕੁਝ ਟਾਈਮ ਬਾਅਦ ਜਦੋਂ ਐਡ ਚੜ੍ਹ ਜਾਂਦੀ ਹੈ, ਕਹਿ ਦਿੰਦੇ ਨੇ ਵੀ ਪ੍ਰਾਈਸ ਵਗੈਰਾ ਸਾਡਾ ਗਲਤ ਹੈ ਤੇ ਇਹਨੂੰ ਸਹੀ ਕਰ ਦਿਓ ਵੀਰ। ਇੱਕ ਵਾਰੀ ਜਿਹੜਾ ਵੀ ਪ੍ਰਾਈਸ ਲੱਗ ਜੂ ਵੀਰੇ, ਸਹੀ ਨਹੀਂ ਹੋਊਗਾ ਤੇ ਇਹੀ ਰਹੂਗਾ ਬਾਅਦ ਦੇ ਵਿੱਚ। ਇਸ ਕਰਕੇ ਤੁਸੀਂ ਜਿਹੜੀ ਐਡ ਹੈ ਪ੍ਰੋਪਰ ਆਪਦੀ ਸੋਚ ਸਮਝ ਕੇ ਭੇਜਣੀ ਹੈ ਜੀ। ਤੇ ਕਈ ਵਾਰੀ ਬੱਚੇ ਵੀ ਫੋਟੋਆਂ ਖਿੱਚ ਕੇ ਭੇਜ ਦਿੰਦੇ ਆ ਜੀ, ਤੇ ਤੁਸੀਂ ਘਰ ਦੇ ਵਿੱਚ ਰਾਏ ਕਰਕੇ ਪੂਰੀ ਪ੍ਰੋਪਰ ਐਡ ਬਣਾ ਕੇ ਸਾਨੂੰ ਭੇਜਣੀ ਹੈ ਜੀ। ਉਡੀ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਚੈਨਲ ਤੇ ਲਗਾ ਦਿਆਂਗੇ ਜੀ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ, ਅਲਟੋ ਕਾਰ ਹੈ ਜੀ, ਇਹ 2007 ਮਾਡਲ ਹੈ ਜੀ। 1,15,000 ਰੁਪਈਆ ਪ੍ਰਾਈਸ ਮੰਗਿਆ ਵੀਰ ਨੇ, ਪੰਜਾਬ ਨੰਬਰ ਹੈ ਜੀ, 95 ਪੈਸੇ ਤੇ ਟਾਇਰ ਪਏ ਨੇ ਵੀਰ ਇਹਦੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ 94642 14051 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਤੇ ਇਹ ਅਲਟੋ ਗੱਡੀ ਖਰੀਦ ਸਕਦੇ ਹੋ ਜੀ। ਅਲਾਏ ਲੱਗੇ ਹੋਏ ਨੇ ਜੀ, ਬਹੁਤ ਵਧੀਆ ਕੰਡੀਸ਼ਨ ਪਈ ਹੈ ਜੀ। ਅਲਟੋ ਕਾਰ 2007 ਮਾਡਲ, ਤੇ 1,15,000 ਰੁਪਏ ਦੀ ਡਿਮਾਂਡ ਵੀਰ, ਇਹ ਫਾਈਨਲ ਰੇਟ ਨਹੀਂ ਹੁੰਦਾ, ਰੇਟ ਉੱਪਰ ਨੀਚੇ ਹੋ ਜਾਂਦਾ, ਤੁਸੀਂ ਮੌਕੇ ਦੇ ਉੱਤੇ ਕਰ ਸਕਦੇ ਹੋ। ਪੰਜਾਬ ਨੰਬਰ ਹੈ ਵੀਰ ਇਹ, 95 ਪੈਸੇ ਟਾਇਰ ਪਏ ਨੇ ਵੀਰ ਜੀ, ਨਿਊ ਟਾਇਰ ਪਏ ਨੇ ਚਾਰੇ। ਤੇ ਕਿਸਾਨ ਵੀਰ ਦਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਖੱਟੇ ਅੱਖਰਾਂ ਦੇ ਵਿੱਚ ਸ਼ੋਅ ਹੋ ਰਿਹਾ ਜੀ, 94642 14051। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਚੈਨਲ ਨਾਲ ਜੁੜ ਸਕਣ ਤੇ ਉਹ ਫਾਇਦਾ ਚੱਕ ਸਕਣ ਇਸ ਟਰੈਕਟਰ ਮੰਡੀ ਦਾ ਜੀ। ਤੇ ਵੀਡੀਓ ਸ਼ੇਅਰ ਕਰਨ ਲਈ ਵੀਰ ਜੀ ਥੱਲੇ ਇੱਕ ਤੀਰ ਜਿਹੇ ਦਾ ਬਟਨ ਹੋਊਗਾ, ਉਹਨੂੰ ਦੱਬ ਕੇ ਤੁਸੀਂ ਅਲੱਗ-ਅਲੱਗ ਪਲੇਟਫਾਰਮ ਤੇ ਸਾਡੀ ਵੀਡੀਓ ਸ਼ੇਅਰ ਕਰ ਸਕਦੇ ਹੋ ਜੀ। ਵੀਡੀਓ ਤੁਸੀਂ WhatsApp ਗਰੁੱਪਾਂ ਤੇ ਆਪਣੇ Facebook profile ਦੇ ਉੱਤੇ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਬਥੇਰੇ ਕਿਸਾਨ ਭਰਾ ਆਪਣੇ ਚੈਨਲ ਨਾਲ ਜੁੜ ਸਕਣ ਜੀ। ਤੇ ਸਾਡੇ ਚੈਨਲ ਦੇ ਟਾਈਮ ਸਿਰ ਨੋਟੀਫਿਕੇਸ਼ਨ ਪਾਉਣ ਦੇ ਲਈ ਵੀਰ ਜੀ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊਗਾ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਘੰਟੀ ਦਾ ਬਟਨ ਦਬਾ ਦਿਓ, ਤਾਂ ਕਿ ਅਸੀਂ ਜਿਹੜੀ ਵੀ ਵੀਡੀਓ ਪਾਈਏ ਵੀਰ ਤੁਹਾਡੇ ਕੋਲ ਟਾਈਮ ਸਿਰ ਪਹੁੰਚ ਸਕੇ। ਅੱਗੇ ਦੇਖ ਰਹੇ ਹੋ ਵੀਰ ਜੀ ਦਸ਼ਮੇਸ਼ ਲੈਂਡ ਫੋਰਸ ਦਾ ਰੀਪਰ ਵੀਰ ਜੀ, ਤੂੜੀ ਵਾਲਾ ਮਸ਼ੀਨ ਲੈਂਡ ਫੋਰਸ ਵਾਲਿਆਂ ਦੀ, 2008 ਮਾਡਲ ਹੈ ਵੀਰ ਜੀ, 2,15,000 ਰੁਪਏ ਦੀ ਡਿਮਾਂਡ ਹੈ ਜੀ। ਪਾਣੀਪਤ ਹਰਿਆਣਾ ਏਰੀਆ ਵੀਰ ਦਾ, ਤੇ ਟਾਇਰ ਬਿਲਕੁਲ ਨਵੇਂ ਨੇ ਵੀਰ ਇਹਦੇ। ਕਿਸਾਨ ਵੀਰ ਜਿਹੜਾ ਨੰਬਰ ਹੈ ਜੀ ਉਹ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ 97099 ਜੀ ਤੇ 87099 58713, 87099 ਤੇ 58713 ਵੀਰ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਸਾਰੇ ਵੀਰ ਨੋਟ ਕਰ ਲੈਣ ਜੀ। ਤੇ ਇਹ ਵੀਰ ਜੀ ਲੈਂਡ ਫੋਰਸ ਦਾ ਤੂੜੀ ਵਾਲਾ ਰੀਪਰ, ਯਾਨੀ ਕਿ ਤੂੜੀ ਵਾਲੀ ਮਸ਼ੀਨ ਹੈ ਵੀਰ, 2018 ਮਾਡਲ ਹੈ, 2,15,000 ਰੁਪਏ ਵੀਰ ਦੀ ਡਿਮਾਂਡ ਹੈ ਜੀ। ਪਾਣੀਪਤ ਹਰਿਆਣਾ ਵੀਰ ਦਾ ਏਰੀਆ ਹੈ। ਟਾਇਰ ਬਿਲਕੁਲ ਨਵੇਂ ਪਏ ਹੈ ਜੀ, ਕੰਡੀਸ਼ਨ ਪੂਰੀ ਓਕੇ ਹੈ ਵੀਰ ਜੀ, ਸਾਫ਼ ਕੰਡੀਸ਼ਨ ਦੀ ਇਹ ਤੂੜੀ ਵਾਲੀ ਮਸ਼ੀਨ ਹੈ ਜੀ। ਕਿਸਾਨ ਵੀਰ ਦਾ ਨੰਬਰ ਸਾਰੇ ਵੀਰ ਨੋਟ ਕਰ ਲੈਣ ਜੀ, 87099 58317 ਇਹ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਤੇ ਇਹ ਖਰੀਦ ਸਕਦੇ ਹੋ। ਆਪਣੇ ਚੈਨਲ ਦੇ ਉੱਤੇ ਵੀਰ ਤੁਸੀਂ ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਦੇਖ ਸਕਦੇ ਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਸੀਂ ਡੇਲੀ ਬਹੁਤ ਸਾਰੇ ਸੰਦਾਂ ਦੀਆਂ, ਟਰੈਕਟਰ ਟਰੋਲੀਆਂ ਦੀਆਂ ਵੀਡੀਓ ਲੈ ਕੇ ਆਉਂਦੇ ਹਾਂ ਜੀ। ਇਹ ਕਿਸਾਨ ਵੀਰਾਂ ਦੇ ਲੋਕਲ ਘਰੇ ਖੜੇ ਹੋਏ ਟਰੈਕਟਰ ਹੁੰਦੇ ਆ ਵੀਰ ਜੀ, ਕੋਈ ਵੀ ਮੰਡੀ ਵਾਲਾ ਟਰੈਕਟਰ ਆਪਣੇ ਚੈਨਲ ਦੇ ਉੱਤੇ ਨਹੀਂ ਦਿਖਾਇਆ ਜਾਂਦਾ। ਜੇਕਰ ਕੋਈ ਡੀਲਰ ਦਾ ਟਰੈਕਟਰ ਵੀ ਆਪਾਂ ਲੈ ਕੇ ਆਈਦਾ ਤਾਂ ਉਹ ਬਕਾਇਦਾ ਦੱਸਿਆ ਜਾਂਦਾ ਕਿ ਇਹ ਡੀਲਰ ਦਾ ਟਰੈਕਟਰ ਹੈ। ਤੇ ਸਪੈਸ਼ਲ ਵੀਰੇ ਠੱਗੀਆਂ ਠੋਰੀਆਂ ਤੋਂ ਬਚਣ ਲਈ ਆਪਣਾ ਚੈਨਲ ਸਟਾਰਟ ਕੀਤਾ ਗਿਆ ਹੈ। ਮੰਡੀਆਂ ਦੇ ਵਿੱਚ ਕਈ ਡੀਲਰ ਇਹੋ ਜਿਹੇ ਹੁੰਦੇ ਨੇ ਜਿਹੜੇ ਟਰੈਕਟਰ ਲੈ ਕੇ ਵੀਰ ਉਹਨਾਂ ਦਾ ਓਰੀਜਨਲ ਪੰਪ ਵਗੈਰਾ ਲਾਹ ਲੈਂਦੇ ਨੇ, ਬੈਟਰੀਆਂ ਵੀ ਇੱਕ ਵਾਰੀ ਚਾਰਜ ਕਰਕੇ ਤੁਹਾਨੂੰ ਦੇ ਦਿੰਦੇ ਨੇ, ਤੇ ਕਿਸਾਨ ਵੀਰ ਨਾਲ ਕਾਫੀ ਧੱਕਾ ਹੋ ਜਾਂਦਾ। ਤੇ ਮੋਟੇ-ਮੋਟੇ ਕਮਿਸ਼ਨਾਂ ਤੋਂ ਬਚਣ ਲਈ ਹੀ ਸਪੈਸ਼ਲ ਅਸੀਂ ਇਹ ਚੈਨਲ ਚਲਾਇਆ ਜੀ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਵਿਸ਼ਵਕਰਮਾ 741 ਤੂੜੀ ਵਾਲਾ ਰੀਪਰ ਹੈ ਜੀ, ਪੁਰਾਣਾ ਮਾਡਲ ਹੈ ਜੀ, 70,000 ਰੁਪਏ ਦੀ ਡਿਮਾਂਡ ਹੈ ਵੀਰ ਜੀ, ਦਿੜਬੇ ਵਾਲਾਂ ਦਾ ਬਣਿਆ ਹੋਇਆ, ਪਟਿਆਲੇ ਖੜਾ ਵੀਰ ਇਹ, ਤੇ 50% ਵੀਰ ਦੇ ਟਾਇਰ ਨੇ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈਗਾ ਜੀ ਉਹ ਨੋਟ ਕਰ ਲਓ ਜੀ, 95921 ਤੇ 31631, 95921 31631 ਵੀਰ ਦਾ ਨੰਬਰ ਹੈ ਜੀ। ਵਿਸ਼ਵਕਰਮਾ 741 ਦਿੜਬੇ ਵਾਲਾਂ ਦਾ ਬਣਿਆ ਹੋਇਆ ਤੂੜੀ ਵਾਲਾ ਰੀਪਰ ਜੀ, ਤੇ ਪੁਰਾਣਾ ਮਾਡਲ ਜੀ, 70,000 ਰੁਪਏ ਦੀ ਡਿਮਾਂਡ ਹੈ ਜੀ, ਪਟਿਆਲਾ ਵੀਰ ਦਾ ਏਰੀਆ ਹੈ, 50 ਪੈਸੇ ਵੀਰੇ ਦੇ ਟਾਇਰ ਨੇ, ਅੱਧੇ ਟਾਇਰ ਨੇ ਜੀ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਣਾ ਜੀ। ਤੇ ਇਸੇ ਤਰ੍ਹਾਂ ਦੀ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਲਾਸਟ ਵੀਡੀਓ ਵਿੱਚ ਅਸੀਂ ਕਮੈਂਟ ਵੀ ਪੜ੍ਹਦੇ ਨੇ, ਇਸ ਕਰਕੇ ਸਾਰੇ ਵੀਡੀਓ ਕਮੈਂਟ ਕਰਕੇ ਆਪਣੀ ਰਾਏ ਜਰੂਰ ਦੇਣ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫੇਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।